ਅਮਰੀਕਾ 'ਚ ਚੀਨੀ ਨਾਗਰਿਕਾਂ ਨੂੰ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਬੈਕਟੀਰੀਆ ਪੈਥੋਜਨ ਨਾਲ ਗ੍ਰਿਫਤਾਰ ਕੀਤਾ ਗਿਆ। ਇੱਕ ਸੰਘੀ ਅਪਰਾਧਿਕ ਸ਼ਿਕਾਇਤ 'ਚ ਦੋ ਚੀਨੀ ਨਾਗਰਿਕਾਂ ਤੇ ਕਥਿਤ ਤੌਰ ਤੇ ਇੱਕ ਬਹੁਤ ਹੀ ਖਤਰਨਾਕ ਖੇਤੀਬਾੜੀ ਬੈਕਟੀਰੀਆ ਨੂੰ ਸੰਯੁਕਤ ਰਾਜ ਅਮਰੀਕਾ 'ਚ ਤਸਕਰੀ ਕਰਨ ਦਾ ਦੋਸ਼ ਲਗਾਇਆ ਗਿਆ। ਪੂਰਬੀ ਜ਼ਿਲ੍ਹੇ ਮਿਸ਼ੀਗਨ ਲਈ ਅਮਰੀਕੀ ਅਟਾਰਨੀ ਦਫ਼ਤਰ ਨੇ ਮੰਗਲਵਾਰ ਨੂੰ ਕਿਹਾ ਕਿ ਯੂਨਕਿੰਗ ਜਿਆਨ ਤੇਤੀ ਅਤੇ ਜੁਨਯੋਂਗ ਲਿਓ ਚੌਂਤੀ, ਦੋਵੇਂ ਪੀਪਲਜ਼ ਰਿਪਬਲਿਕ ਆਫ ਚਾਈਨਾ ਦੇ ਨਾਗਰਿਕ ਤੇ ਸਾਜ਼ਿਸ਼ ਰਚਣ, ਅਮਰੀਕਾ ਵਿੱਚ ਸਮਾਨ ਦੀ ਤਸਕਰੀ ਕਰਨ, ਝੂਠੇ ਬਿਆਨ ਦੇਣ ਅਤੇ ਵੀਜ਼ਾ ਧੋਖਾਧੜੀ ਦੇ ਦੋਸ਼ ਲਗਾਏ ਗਏ ਹਨ। ਸੰਘੀ ਵਕੀਲਾਂ ਦੇ ਅਨੁਸਾਰ ਜਿਆਨ ਅਤੇ ਲਿਓ ਨੇ ਗੈਰ ਕਾਨੂੰਨੀ ਤੌਰ ਤੇ ਫੁਸਾਰੀਅਮ ਗ੍ਰਾਮੀਨੀਅਮ ਆਯਾਤ ਕੀਤਾ, ਜੋ ਸਿਰ ਦੇ ਹੋਣ ਵਾਲੇ ਦਾਗ ਦਾ ਕਾਰਨ ਬਣਦੀ ਹੈ, ਇਹ ਕਣਕ ਜੋ ਮੱਕੀ ਅਤੇ ਚੌਲਾਂ ਨੂੰ ਪ੍ਰਭਾਵਿਤ ਕਰਨ ਵਾਲੀ ਇੱਕ ਵਿਨਾਸ਼ਕਾਰੀ ਫਸਲ ਦੀ ਬਿਮਾਰੀ ਹੈ। ਇਹ ਜਰਾਸੀਮ ਦੁਨੀਆ ਭਰ ਵਿੱਚ ਅਰਬਾਂ ਡਾਲਰ ਦੇ ਫਸਲਾਂ ਦੇ ਨੁਕਸਾਨ ਲਈ ਜ਼ਿੰਮੇਵਾਰ ਹੈ ਅਤੇ ਮਾਈਕੋਟੌਕਸਿਨ ਪੈਦਾ ਕਰਦਾ ਹੈ, ਜੋ ਮਨੁੱਖਾਂ ਤੇ ਜਾਨਵਰਾਂ ਦੋਵਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਮਿਸ਼ੀਗਨ ਦੇ ਪੂਰਬੀ ਜ਼ਿਲ੍ਹੇ ਦੇ ਸੰਯੁਕਤ ਰਾਜ ਦੇ ਅਟਾਰਨੀ ਜੈਰਮ ਆਫ ਗੋਰਗਨ ਜੂਨੀਅਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਇੱਕ ਉੱਲੀ ਮਾਰ ਸ਼ਾਮਲ ਹੈ, ਜੋ ਵਿਸ਼ਵ ਵਿਆਪੀ ਖੁਰਾਕ ਸੁਰੱਖਿਆ ਤੇ ਜਨਤਕ ਸਿਹਤ ਲਈ ਇੱਕ ਗੰਭੀਰ ਖਤਰਾ ਪੈਦਾ ਕਰਦਾ ਹੈ। ਵਿਦੇਸ਼ੀ ਨਾਗਰਿਕਾਂ ਦੁਆਰਾ ਇਸ ਜੈਵਿਕ ਏਜੰਟ ਦੀ ਇੱਕ ਅਮਰੀਕੀ ਖੋਜ ਸਹੂਲਤ ਵਿੱਚ ਕਥਿਤ ਤਸਕਰੀ ਇੱਕ ਗੰਭੀਰ ਰਾਸ਼ਟਰੀ ਸੁਰੱਖਿਆ ਚਿੰਤਾ ਹੈ। ਕਥਿਤ ਤੌਰ ਤੇ ਉੱਲੀਮਾਰ ਨੂੰ ਮਿਸ਼ੀਗਨ ਯੂਨੀਵਰਸਿਟੀ ਵਿੱਚ ਖੋਜ ਵਿੱਚ ਵਰਤੋਂ ਲਈ ਡੈਟਰੋਇਟ ਮੈਟਰੋਪੋਲੀਟਨ ਹਵਾਈ ਅੱਡੇ ਰਾਹੀਂ ਦੇਸ਼ ਵਿੱਚ ਤਸਕਰੀ ਕੀਤਾ ਗਿਆ ਸੀ, ਜਿੱਥੇ ਜਿਆਨ ਇੱਕ ਪ੍ਰਯੋਗਸ਼ਾਲਾ ਵਿੱਚ ਕੰਮ ਕਰਦਾ ਸੀ। ਜਾਂਚਕਰਤਾਵਾਂ ਦਾ ਦੋਸ਼ ਹੈ ਕਿ ਜਿਆਨ ਨੂੰ ਸੰਬੰਧਿਤ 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 ਖੋਜ ਲਈ ਚੀਨੀ ਸਰਕਾਰ ਤੋਂ ਫੰਡ ਪ੍ਰਾਪਤ ਹੋਇਆ ਸੀ ਅਤੇ ਚੀਨੀ ਕਮਿਊਨਿਸਟ ਪਾਰਟੀ ਸੀਸੀਪੀ ਪ੍ਰਤੀ ਵਫਾਦਾਰੀ ਦਾ ਵਾਅਦਾ ਕੀਤਾ ਸੀ। ਗ੍ਰਿਫਤਾਰੀਆਂ ਤੇ ਪ੍ਰਤੀਕਿਰਿਆ ਦਿੰਦੇ ਹੋਏ ਐਫਆਈਬੀ ਮੁਖੀ ਕਾਸ਼ ਪਟੇਲ ਨੇ ਇੱਕ ਸਖਤ ਚੇਤਾਵਨੀ ਜਾਰੀ ਕੀਤੀ। ਕਾਸ਼ ਪਟੇਲ ਨੇ ਇੱਕ ਬਿਆਨ ਵਿੱਚ ਗ੍ਰਿਫਤਾਰੀਆਂ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਇਹ ਫੰਗਸ ਹੈਂਡ ਬਲਾਈਟ ਦਾ ਕਾਰਨ ਬਣ ਸਕਦਾ ਹੈ, ਜੋ ਇੱਕ ਵਿਨਾਸ਼ਕਾਰੀ ਫਸਲ ਰੋਗ ਹੈ ਜੋ ਦੁਨੀਆ ਭਰ ਵਿੱਚ ਅਰਬਾਂ ਡਾਲਰ ਦੇ ਨੁਕਸਾਨ ਦੇ ਲਈ ਜ਼ਿੰਮੇਵਾਰ ਹੈ। ਇਹ ਇਨਸਾਨਾਂ ਤੇ ਪਸ਼ੂਆਂ ਦੋਵਾਂ ਦੇ ਲਈ ਖਤਰਨਾਕ ਹੈ। ਐਫਬੀਆਈ ਦੇ ਡੈਟਰੋਇਟ ਫੀਲਡ ਦਫ਼ਤਰ ਦੇ ਇੰਚਾਰਜ ਵਿਸ਼ੇਸ਼ ਏਜੰਟ ਸ਼ਿਵਰੀਆ ਗਿਬਸਨ ਨੇ ਗ੍ਰਿਫਤਾਰੀਆਂ ਦੇ ਪਿੱਛੇ ਦੀਆਂ ਕੋਸ਼ਿਸ਼ਾਂ ਤੇ ਜ਼ੋਰ ਦਿੱਤਾ। ਗਿਬਸਨ ਨੇ ਕਿਹਾ ਕਿ ਇਨ੍ਹਾਂ ਮੁਲਜ਼ਮਾਂ ਨੇ ਜੈਵਿਕ ਫੰਗਸ ਦੀ ਤਸਕਰੀ ਕਰਨ ਲਈ ਇੱਕ ਸਥਾਨਕ ਯੂਨੀਵਰਸਿਟੀ ਵਿੱਚ ਐਸਏਬੀ ਸਹੂਲਤਾਂ ਤੱਕ ਆਪਣੀ ਪਹੁੰਚ ਦਾ ਫਾਇਦਾ ਉਠਾਇਆ, ਇੱਕ ਅਜਿਹਾ ਕੰਮ ਜੋ ਜਨਤਕ ਸੁਰੱਖਿਆ ਲਈ ਖਤਰਾ ਸੀ।